ਹਾਂਜੀ ਮਿੱਤਰੋ, ਬਹੁਤੇ ਕਿਸਾਨ ਵੀਰ ਨਾ ਹੁਣ ਲਾਸਟ ਯੂਰੀਆ ਦੇ ਵਿੱਚ ਦਾਣੇਦਾਰ ਜ਼ਹਿਰ ਮਿਲਾ ਕੇ ਪਾ ਰਹੇ ਆ, ਜਿਵੇਂ ਫਰਟੇਰਾ, ਰੀਜੈਂਟ, ਜਾਂ ਕਈ ਕਿਸਾਨ ਵੀਰ ਪਦਾਨ ਵੀ ਪਾਈ ਜਾਂਦੇ ਆ। ਤੇ ਕਿਸਾਨ ਵੀਰੋ, ਹਲੇ ਤੀਕਰ ਕੋਈ ਵੀ ਖੇਤਾਂ ਦੇ ਵਿੱਚ ਕੋਈ ਜ਼ਿਆਦਾ ਕੋਈ ਗੋਭ ਵਾਲੀ ਸੁੰਡੀ ਜਾਂ ਕੋਈ ਪੱਤਾ ਲਪੇਟ ਦਾ ਕੋਈ ਜ਼ਿਆਦਾ ਅਟੈਕ ਨਹੀਂ। ਗੋਭ ਹਲੇ ਕੋਈ ਬਣੀ ਨਹੀਂ ਗੀ ਕਿ ਗੋਭ ਵਾਲੀ ਸੁੰਡੀ ਆਪਣਾ ਖਾ ਜੂਗੀ। ਜੇ ਇੱਕ ਦੋ ਖਾ ਵੀ ਜਾਊਗੀ ਤਾਂ ਉਹ ਝੋਨਾ ਜਿਹੜਾ ਹਲੇ ਦੁਬਾਰਾ ਫੁਟਾਰਾ ਕਰ ਲੂਗਾ। ਕਿਸਾਨ ਵੀਰੋ, ਬੇਫਾਲਤੂ ਪੈਸੇ ਦੀ ਬਰਬਾਦੀ ਨਾ ਕਰੋ, ਹਲੇ ਕੋਈ ਟਾਈਮ ਨਹੀਂ ਆਇਆਗਾ। ਤੁਸੀਂ ਹੁਣ ਰੀਜੈਂਟ ਪਦਾਨ ਪਾ ਲਈ ਤਾਂ ਤੁਸੀਂ ਜਦੋਂ ਜਿਹੜੇ ਬੰਦਿਆਂ ਨੇ ਨਹੀਂ ਪਾਈ, ਉਹਨਾਂ ਦੇ ਬਰਾਬਰ ਹੀ ਤੁਸੀਂ ਸਪਰੇਅ ਕਰੋਗੇ। ਉਹਨਾਂ ਨੂੰ ਹੋ ਸਕਦਾ ਪਹਿਲਾਂ ਕਰ ਲਓ, ਬਾਅਦ 'ਚ ਨਹੀਂ, ਕੋਈ ਫਾਇਦਾ ਨਹੀਂ। ਹੁਣ ਵੇਸਟ ਆਫ ਮਨੀ ਆ, ਨਾ ਪਾਓ। ਨਾਲੇ ਤਾਂ ਇਹਨਾਂ ਨੇ ਆਪਣੀ ਜ਼ਮੀਨ ਦਾ ਨੁਕਸਾਨ ਕਰਨਾ, ਪੱਥਰ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ, ਪੱਥਰ ਤੇ ਰੰਗ ਲਾਇਆ ਹੁੰਦਾ ਹੈਗਾ। ਤੇ ਨਾਲੇ ਇਹਨਾਂ ਨੇ ਆਪਣੇ ਜਿਹੜੇ ਮਿੱਤਰ ਕੀੜੇ ਨਹੀਂ ਛੱਡਣੇਗੇ। ਹਲੇ ਨਾ ਪਾਓ, ਜਿੰਨਾ ਟਾਈਮ ਲੰਘਦਾ ਓਨਾ ਟਾਈਮ ਲੰਘਾਓ। ਚਲੋ ਜਦੋਂ ਆਪਾਂ ਨੂੰ ਨਹੀਂ ਸਰਦਾ ਉਦੋਂ ਤਾਂ ਆਪਾਂ ਵਰਤਣਾ ਹੀ ਹੈ ਜ਼ਹਿਰ, ਪਰ ਜਿੰਨਾ ਚਿਰ ਸਰਦਾ ਯਾਰ ਬੇਫਾਲਤੂ ਨਾ ਪਾਓ। ਇਹਨਾਂ ਪਾਉਣ ਨਾਲ ਜਦੋਂ ਜ਼ਿਆਦਾ ਲਵਾ ਹੋਊਗਾ ਝੋਨਾ ਤਾਂ ਵੱਧ ਤੁਹਾਡੇ ਖੇਤ ਦੇ ਵਿੱਚ ਬਿਮਾਰੀਆਂ ਆਉਣੀਆਂ। ਹਲੇ ਕੋਈ ਬਿਮਾਰੀ ਨਹੀਂ ਗੀ, ਹਲੇ ਆਪਣੇ 10-15 ਦਿਨ ਵਧੀਆ ਲੰਘਦੇ ਆ, ਲੰਘਾ ਲਓ। ਧੰਨਵਾਦ ਜੀ।